ਮੇਰੀ ਨਾ ਇਹ ਵੀਡੀਓ ਉਹਨਾਂ ਮਾਪਿਆਂ ਵਾਸਤੇ ਹੈ ਜਿਨ੍ਹਾਂ ਦੇ ਘਰ ਧੀਆਂ ਨੇ। ਮੇਰੀ ਇਸ ਗੱਲ ਨੂੰ ਨੈਗੇਟਿਵ ਨਾ ਲਿਓ ਕਿ ਇਹ ਕੀ ਕਹਿ ਰਿਹਾ ਬੰਦਾ, ਪਰ ਇਹ ਗੱਲ ਬਿਲਕੁਲ ਸੱਚਾਈ ਹੈ। ਠੀਕ ਹੈ, ਤੁਸੀਂ ਆਪਣੀਆਂ ਧੀਆਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਵਧੀਆ ਐਜੂਕੇਟਡ ਬਣਾ ਰਹੇ ਹੋ, ਪਰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਰਸੋਈ ਦਾ ਕੰਮ ਤੇ ਦੁਨੀਆਦਾਰੀ ਦਾ ਪਾਠ ਇਹ ਜ਼ਰੂਰ ਪੜ੍ਹਾ ਕੇ ਭੇਜਿਓ, ਜ਼ਰੂਰ ਸਿਖਾ ਕੇ ਭੇਜੋ, ਕਿਉਂਕਿ ਜ਼ਮਾਨਾ ਬਹੁਤ ਬਦਲ ਗਿਆ ਹੈ। ਪਰ ਕਹਿਣ ਨੂੰ ਦਿਲ ਨਹੀਂ ਕਰਦਾ, ਕੁਝ ਸੱਸਾਂ ਅਜੇ ਵੀ ਨਹੀਂ ਬਦਲੀਆਂ। ਉਹ ਉਂਝ ਹੀ ਆਪ ਵੀ ਧੀਆਂ ਤੋਂ ਸੱਸਾਂ ਬਣੀਆਂ ਨੇ, ਨੂੰਹਾਂ ਤੋਂ ਹੀ ਸੱਸਾਂ ਬਣੀਆਂ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਇੰਜ ਕਰਦੀਆਂ ਨੇ। ਅੱਜ ਵੀ ਧੀਆਂ ਕੁਝ ਬਹੁਤ ਪਰੇਸ਼ਾਨ ਨੇ। ਇੱਕ ਦੁਖੀ ਭੈਣ ਦਾ ਫੋਨ ਆਇਆ ਸੀ, ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ ਹੈ, ਮੇਰੇ ਘਰ ਵਾਲਾ ਬਾਹਰ ਗਿਆ ਹੈ, ਵਿਦੇਸ਼ ਦੇ ਵਿੱਚ ਰਹਿੰਦਾ ਹੈ। ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀਆਂ ਵੀ ਧੀਆਂ ਨੇ, ਉਹ ਵੀ ਕਿਸੇ ਦੀਆਂ ਨੂੰਹਾਂ ਨੇ। ਤੁਸੀਂ ਕਿਸੇ ਨੂੰ ਪਰੇਸ਼ਾਨ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੀਆਂ ਧੀਆਂ ਦੇ ਨਾਲ ਇਹੀ ਕੁਝ ਹੋਵੇ ਤੇ ਫਿਰ ਆਪਣੇ ਕੋਲੋਂ ਵੀ ਸਹਿਣ ਨਹੀਂ ਹੋਣਾ। ਪਲੀਜ਼ ਯਾਰ, ਜੀਣ ਦਿਓ ਧੀਆਂ ਨੂੰ, ਨੂੰਹਾਂ ਨੂੰ, ਵਸਣ ਦਿਓ ਘਰਾਂ ਦੇ ਵਿੱਚ। ਆਪ ਵੀ ਖੁਸ਼ ਰਹੋ ਤੇ ਦੂਸਰਿਆਂ ਨੂੰ ਵੀ ਖੁਸ਼ ਰਹਿਣ ਦਿਓ। ਧੀਆਂ ਦੇ ਮਾਪਿਆਂ ਨੂੰ ਦੁੱਖ ਦੇ ਕੇ ਬਹੁਤ ਵੱਡਾ ਜ਼ੁਲਮ ਕਰਦੇ ਹੋ ਤੁਸੀਂ, ਬਹੁਤ ਵੱਡਾ। ਮੇਰੀ ਨਾ ਇਹ ਵੀਡੀਓ ਉਹਨਾਂ ਮਾਪਿਆਂ ਵਾਸਤੇ ਹੈ ਜਿਨ੍ਹਾਂ ਦੇ ਘਰ ਧੀਆਂ ਨੇ। ਮੇਰੀ ਇਸ ਗੱਲ ਨੂੰ ਨੈਗੇਟਿਵ ਨਾ ਲਿਓ ਕਿ ਇਹ ਕੀ ਕਹਿ ਰਿਹਾ ਬੰਦਾ, ਪਰ ਇਹ ਗੱਲ ਬਿਲਕੁਲ ਸੱਚਾਈ ਹੈ। ਠੀਕ ਹੈ, ਤੁਸੀਂ ਆਪਣੀਆਂ ਧੀਆਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਵਧੀਆ ਐਜੂਕੇਟਡ ਬਣਾ ਰਹੇ ਹੋ, ਪਰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਰਸੋਈ ਦਾ ਕੰਮ ਤੇ ਦੁਨੀਆਦਾਰੀ ਦਾ ਪਾਠ ਇਹ ਜ਼ਰੂਰ ਪੜ੍ਹਾ ਕੇ ਭੇਜਿਓ, ਜ਼ਰੂਰ ਸਿਖਾ ਕੇ ਭੇਜੋ, ਕਿਉਂਕਿ ਜ਼ਮਾਨਾ ਬਹੁਤ ਬਦਲ ਗਿਆ ਹੈ। ਪਰ ਕਹਿਣ ਨੂੰ ਦਿਲ ਨਹੀਂ ਕਰਦਾ, ਕੁਝ ਸੱਸਾਂ ਅਜੇ ਵੀ ਨਹੀਂ ਬਦਲੀਆਂ। ਉਹ ਉਂਝ ਹੀ ਆਪ ਵੀ ਧੀਆਂ ਤੋਂ ਸੱਸਾਂ ਬਣੀਆਂ ਨੇ, ਨੂੰਹਾਂ ਤੋਂ ਹੀ ਸੱਸਾਂ ਬਣੀਆਂ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਇੰਜ ਕਰਦੀਆਂ ਨੇ। ਅੱਜ ਵੀ ਧੀਆਂ ਕੁਝ ਬਹੁਤ ਪਰੇਸ਼ਾਨ ਨੇ। ਇੱਕ ਦੁਖੀ ਭੈਣ ਦਾ ਫੋਨ ਆਇਆ ਸੀ, ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ ਹੈ, ਮੇਰੇ ਘਰ ਵਾਲਾ ਬਾਹਰ ਗਿਆ ਹੈ, ਵਿਦੇਸ਼ ਦੇ ਵਿੱਚ ਰਹਿੰਦਾ ਹੈ। ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀਆਂ ਵੀ ਧੀਆਂ ਨੇ, ਉਹ ਵੀ ਕਿਸੇ ਦੀਆਂ ਨੂੰਹਾਂ ਨੇ। ਤੁਸੀਂ ਕਿਸੇ ਨੂੰ ਪਰੇਸ਼ਾਨ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੀਆਂ ਧੀਆਂ ਦੇ ਨਾਲ ਇਹੀ ਕੁਝ ਹੋਵੇ ਤੇ ਫਿਰ ਆਪਣੇ ਕੋਲੋਂ ਵੀ ਸਹਿਣ ਨਹੀਂ ਹੋਣਾ। ਪਲੀਜ਼ ਯਾਰ, ਜੀਣ ਦਿਓ ਧੀਆਂ ਨੂੰ, ਨੂੰਹਾਂ ਨੂੰ, ਵਸਣ ਦਿਓ ਘਰਾਂ ਦੇ ਵਿੱਚ। ਆਪ ਵੀ ਖੁਸ਼ ਰਹੋ ਤੇ ਦੂਸਰਿਆਂ ਨੂੰ ਵੀ ਖੁਸ਼ ਰਹਿਣ ਦਿਓ। ਧੀਆਂ ਦੇ ਮਾਪਿਆਂ ਨੂੰ ਦੁੱਖ ਦੇ ਕੇ ਬਹੁਤ ਵੱਡਾ ਜ਼ੁਲਮ ਕਰਦੇ ਹੋ ਤੁਸੀਂ, ਬਹੁਤ ਵੱਡਾ। ਮੇਰੀ ਨਾ ਇਹ ਵੀਡੀਓ ਉਹਨਾਂ ਮਾਪਿਆਂ ਵਾਸਤੇ ਹੈ ਜਿਨ੍ਹਾਂ ਦੇ ਘਰ ਧੀਆਂ ਨੇ।
ਮੇਰੀ ਇਸ ਗੱਲ ਨੂੰ ਨੈਗੇਟਿਵ ਨਾ ਲਿਓ ਕਿ ਇਹ ਕੀ ਕਹਿ ਰਿਹਾ ਬੰਦਾ, ਪਰ ਇਹ ਗੱਲ ਬਿਲਕੁਲ ਸੱਚਾਈ ਹੈ। ਠੀਕ ਹੈ, ਤੁਸੀਂ ਆਪਣੀਆਂ ਧੀਆਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਵਧੀਆ ਐਜੂਕੇਟਡ ਬਣਾ ਰਹੇ ਹੋ, ਪਰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਰਸੋਈ ਦਾ ਕੰਮ ਤੇ ਦੁਨੀਆਦਾਰੀ ਦਾ ਪਾਠ ਇਹ ਜ਼ਰੂਰ ਪੜ੍ਹਾ ਕੇ ਭੇਜਿਓ, ਜ਼ਰੂਰ ਸਿਖਾ ਕੇ ਭੇਜਿਓ, ਕਿਉਂਕਿ ਜ਼ਮਾਨਾ ਬਹੁਤ ਬਦਲ ਗਿਆ ਹੈ। ਪਰ ਕਹਿਣ ਨੂੰ ਦਿਲ ਨਹੀਂ ਕਰਦਾ, ਕੁਝ ਸੱਸਾਂ ਅਜੇ ਵੀ ਨਹੀਂ ਬਦਲੀਆਂ। ਉਹ ਉਂਝ ਹੀ ਆਪ ਵੀ ਧੀਆਂ ਤੋਂ ਸੱਸਾਂ ਬਣੀਆਂ ਨੇ, ਨੂੰਹਾਂ ਤੋਂ ਹੀ ਸੱਸਾਂ ਬਣੀਆਂ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਇੰਜ ਕਰਦੀਆਂ ਨੇ। ਅੱਜ ਵੀ ਧੀਆਂ ਕੁਝ ਬਹੁਤ ਪਰੇਸ਼ਾਨ ਨੇ। ਇੱਕ ਦੁਖੀ ਭੈਣ ਦਾ ਫੋਨ ਆਇਆ ਸੀ, ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ ਹੈ, ਮੇਰੇ ਘਰ ਵਾਲਾ ਬਾਹਰ ਗਿਆ ਹੈ, ਵਿਦੇਸ਼ ਦੇ ਵਿੱਚ ਰਹਿੰਦਾ ਹੈ। ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀਆਂ ਵੀ ਧੀਆਂ ਨੇ, ਉਹ ਵੀ ਕਿਸੇ ਦੀਆਂ ਨੂੰਹਾਂ ਨੇ। ਤੁਸੀਂ ਕਿਸੇ ਨੂੰ ਪਰੇਸ਼ਾਨ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੀਆਂ ਧੀਆਂ ਦੇ ਨਾਲ ਇਹੀ ਕੁਝ ਹੋਵੇ ਤੇ ਫਿਰ ਆਪਣੇ ਕੋਲੋਂ ਵੀ ਸਹਿਣ ਨਹੀਂ ਹੋਣਾ। ਪਲੀਜ਼ ਯਾਰ, ਜੀਣ ਦਿਓ ਧੀਆਂ ਨੂੰ, ਨੂੰਹਾਂ ਨੂੰ, ਵਸਣ ਦਿਓ ਘਰਾਂ ਦੇ ਵਿੱਚ। ਆਪ ਵੀ ਖੁਸ਼ ਰਹੋ ਤੇ ਦੂਸਰਿਆਂ ਨੂੰ ਵੀ ਖੁਸ਼ ਰਹਿਣ ਦਿਓ। ਧੀਆਂ ਦੇ ਮਾਪਿਆਂ ਨੂੰ ਦੁੱਖ ਦੇ ਕੇ ਬਹੁਤ ਵੱਡਾ ਜ਼ੁਲਮ ਕਰਦੇ ਹੋ ਤੁਸੀਂ, ਬਹੁਤ ਵੱਡਾ।